ਹਾਂਜੀ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅਸੀਂ ਸਾਰੇ ਠੀਕ ਆ ਤੇ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਬੱਚਿਆਂ ਦੇ ਸਾਰਿਆਂ ਦੇ ਜਿਹੜੇ ਰਿਜ਼ਲਟ ਆ ਉਹ ਆ ਗਏ ਹੋਣਗੇ ਤੇ ਸਾਰਿਆਂ ਦੇ ਬੱਚੇ ਜਿਹੜੇ ਉਹ ਪਾਸ ਹੋ ਗਏ ਹੋਣਗੇ, ਕਿਉਂਕਿ ਮੇਰਾ ਬੇਟਾ ਵੀ ਜਿਹੜਾ ਆ ਉਹ ਪਾਸ ਹੋ ਗਿਆ ਆ। ਮੈਂ ਤੁਹਾਨੂੰ ਲਾਸਟ ਵਲੌਗ ਵਿੱਚ ਜਿਹੜਾ ਦੱਸਣਾ ਭੁੱਲ ਗਈ ਸੀਗੀ, ਉਹਦਾ ਰਿਜ਼ਲਟ ਆ ਗਿਆ ਸੀਗਾ ਤੇ ਉਹ ਪਾਸ ਹੋ ਗਿਆ ਸੀਗਾ। ਤੇ ਹੁਣ ਆ ਸ਼ਾਮ ਦਾ ਟਾਈਮ, ਕੋਈ ਸਾਢੇ ਪੰਜ ਵਜੇ ਦਾ ਟਾਈਮ ਆ ਤੇ ਅਸੀਂ ਚੱਲੇ ਆ ਮੇਲਾ ਵੇਖਣ। ਇੱਥੇ ਨਾ ਕਾਰਨੀਵਲ ਲੱਗਾ ਹੋਇਆ ਆ ਤੇ ਉੱਥੇ ਅਸੀਂ ਚੱਲੇ ਹਾਂ। ਚਾਰ ਕੁ ਵਜੇ ਸਟਾਰਟ ਹੁੰਦਾ ਆ, ਸੋ ਅਸੀਂ ਸ਼ਾਮ ਦੇ ਟਾਈਮ ਚੱਲੇ ਹਾਂ ਸਾਰੇ ਜਣੇ ਤਿਆਰ ਹੋ ਕੇ।
ਹੈ ਆ ਫੜਿਓ।
ਸੋ ਅਸੀਂ ਹੁਣ ਪਹੁੰਚ ਗਏ ਆ ਮੇਲੇ ਵਿੱਚ ਤੇ ਰਾਤ ਜਿਹੜੀ ਹੋ ਹੀ ਗਈ ਸੀ। ਸਾਨੂੰ ਥੋੜ੍ਹਾ ਜਿਹਾ ਨਾ ਟਾਈਮ ਲੱਗ ਗਿਆ ਸੀ ਰਸਤੇ ਵਿੱਚ ਤੇ ਆਲਮੋਸਟ ਜਿਹੜਾ ਆ ਉਹ ਸੱਤ ਵਜੇ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਤੇ ਸਟਾਰਟਿੰਗ ਵਿੱਚ ਸਭ ਤੋਂ ਪਹਿਲਾਂ ਅਸੀਂ ਵੇਖੀਆਂ ਵਰਲਡ ਦੀਆਂ ਫੇਮਸ ਬਿਲਡਿੰਗ ਦੇ ਮਾਡਲਸ, ਜਿਵੇਂ Burj Khalifa, Statue of Liberty, ਫਿਰ Twins Tower and London Bridge, ਮਤਲਬ ਕਿ ਇਹ ਸਾਰੇ ਜਿਹੜੇ ਮਾਡਲ ਬਣੇ ਹੋਏ ਸੀਗੇ ਤੇ ਬਹੁਤ ਹੀ ਜਿਹੜੇ ਖੂਬਸੂਰਤ ਲੱਗਦੇ ਪਏ ਸੀ।
ਆਉਣਾ ਹੀ ਨਹੀਂ ਉਹਨੇ, ਆਉਣਾ ਹੀ ਨਹੀਂ। ਨਾ ਮਾਸੀ ਕੋਈ ਰਹਿਣਾ। ਕਿੱਥੇ ਆ?
ਇਸ ਤੋਂ ਬਾਅਦ ਅਸੀਂ ਦੇਖਿਆ ਅਕੁਰੀਅਮ। ਇਸ ਦੀ ਜਿਹੜੀ ਆ ਉਹ ਵੱਖਰੀ ਐਂਟਰੀ ਫੀਸ ਸੀਗੀ ਔਰ ਮੈਨੂੰ ਪੂਰੇ ਮੇਲੇ ਵਿੱਚ ਜਿਹੜਾ ਆ ਨਾ ਇਹੀ ਏਰੀਆ ਜਿਹੜਾ ਉਹ ਵਧੀਆ ਲੱਗਿਆ ਸੀਗਾ, ਕਿਉਂਕਿ ਨਾ ਇੱਥੇ ਕਿੰਨੇ ਤਰ੍ਹਾਂ ਦੀਆਂ ਮੱਛੀਆਂ ਸੀਗੀਆਂ, ਵੱਖਰੇ ਵੱਖਰੀਆਂ ਰੰਗ ਬਰੰਗੀਆਂ, ਕੋਈ ਕਿਸ ਤਰ੍ਹਾਂ ਦੀਆਂ, ਕੋਈ ਕਿਸ ਤਰ੍ਹਾਂ ਦੀਆਂ, ਮਤਲਬ ਕਿ ਬਹੁਤ ਹੀ ਵਧੀਆ ਚੀਜ਼ ਸੀਗੀ। ਆਪਾਂ ਇੱਥੇ ਸੋਚਣ ਨੂੰ ਮਜਬੂਰ ਹੋ ਜਾਂਦੇ ਹਾਂ ਕਿ ਵੇਖੋ ਪਰਮਾਤਮਾ ਨੇ ਕਿੰਨੇ ਤਰ੍ਹਾਂ ਦੇ ਜੀਵ ਬਣਾਏ ਆ, ਕਿੰਨੇ ਤਰ੍ਹਾਂ ਦੇ ਉਹਨਾਂ ਨੂੰ ਰੰਗ ਦਿੱਤੇ ਆ, ਹੈ ਨਾ। ਸਾਡੀ ਸੋਚ ਤੋਂ ਵੀ ਪਰੇ ਆ ਅਤੇ ਪਰਮਾਤਮਾ ਕੁਦਰਤ ਕਿੰਨੀ ਬੇਅੰਤ ਆ। ਸੋ।
ਮੈਨੂੰ ਜਿਹੜਾ ਇਹ ਜਿਹੜਾ ਏਰੀਆ ਆ, ਇਹ ਬਹੁਤ ਹੀ ਪਸੰਦ ਆਇਆ। ਇੱਥੇ ਮੈਂ ਫੁੱਲ ਇੰਜੋਏ ਕੀਤਾ।
ਇਹਦੇ ਚ ਕੁਛ ਵੀ ਨਹੀਂ ਹੈ। ਫਿਸ਼। ਹਾਈ।
ਹਾਏ ਪੁੱਤ ਪੂਚੀ।
ਆਹੋ, ਟੰਗ ਆ। ਆ ਵੇਖੋ ਕਿੰਨੀ ਸੋਹਣੀ ਆ ਨਾ।
ਮੈਨੂੰ ਵੀ ਭੇਜਿਓ, ਕਿੱਡੀ ਸੋਹਣੀ ਹੈ ਨਾ ਇਹਦੀ ਵੀਡੀਓ ਬਣ ਕੇ।
ਹਾਂ, ਇਹ ਸਾਰੇ ਕੁਦਰਤ ਇਹਨੂੰ ਹੀ ਕਹਿੰਦੇ ਆ, ਪਰ ਬਣਾਇਆ ਆ ਕੁਦਰਤ ਨੇ, ਦੇਖ ਲਓ ਰਚਨਾ। ਆ ਜਾ ਰਹਿਮਤ, ਮੇਰਾ ਹੱਥ।
ਸੋ ਅਸੀਂ ਮੇਲੇ ਦੇ ਦੋ ਹਿੱਸੇ ਜਿਹੜੇ ਵੇਖ ਲਏ ਸੀਗੇ। ਇੱਕ ਹਿੱਸੇ ਵਿੱਚ ਬਣੀਆਂ ਸੀਗੀਆਂ ਵਰਲਡ ਦੀਆਂ ਫੇਮਸ ਬਿਲਡਿੰਗਸ ਦੇ ਮਾਡਲਸ ਅਤੇ ਦੂਸਰੇ ਹਿੱਸੇ ਵਿੱਚ ਸੀਗਾ ਅਕਿਊਰੀਅਮ। ਅਤੇ now this is a third part, playing area, ਮਤਲਬ ਕਿ ਜਿੱਥੇ ਕਿ ਪੰਘੂੜੇ ਲੱਗੇ ਹੋਏ ਸੀ ਬੱਚਿਆਂ ਦੇ ਖੇਡਣ ਵਾਸਤੇ, ਵੱਡਿਆਂ ਦੇ ਖੇਡਣ ਵਾਸਤੇ ਬਹੁਤ ਸਾਰੇ ਪੰਘੂੜੇ ਲੱਗੇ ਹੋਏ ਸੀਗੇ। ਭੂਤ ਬੰਗਲਾ ਬਣਿਆ ਹੋਇਆ ਸੀਗਾ। ਸੋ ਹੁਣ ਜਿਹੜਾ ਆ ਉਹ ਬੱਚਿਆਂ ਦੀ ਵਾਰੀ ਸੀਗੀ ਆਪਣਾ ਇੰਜੋਏ ਕਰਨ ਦਾ। ਸੋ ਪਵਨ ਹੋਰਾਂ ਨੇ ਜਿਹੜਾ ਆ ਉਹ ਬੋਟਿੰਗ ਕੀਤੀ।
ਸਿਮਰ, ਉਹਨੇ ਫਿਰ ਚਲਾਉਣਾ ਕਿੱਦਾਂ? ਦੋ ਮਿੰਟ ਬਿਠਾ ਕੇ ਫੋਟੋ ਖਿੱਚ ਲਾ। ਆਓ, ਬਿਠਾ ਕੇ ਫੋਟੋ ਖਿੱਚ। ਪਵਨ, ਇੱਧਰ ਆ ਚਲ।
जल्दी चला टिकट लेके, पचास रुपए का टिकट केवल।
ਉਹਨੂੰ ਕੱਢਿਓ ਬਾਹਰ।
पहला खेल शुरू करा रहे हैं।
ਇੱਧਰ ਆ। ਪੁੱਠਾ ਘੁਮਾ, ਪੁੱਠਾ ਘੁਮਾ, ਪੁੱਠਾ ਘੁਮਾ।
चला बारह टिकट बारह। तौबा तौबा ये जवानी, ये जवानी का गुरूर, इस शैतान ने सर झुकता।
ਉਹ ਔਰ ਸਿੱਧਾ ਕਰ। ਚਲਾ ਅਰਸ਼, ਪਵਨ। ਜਾਣਾ ਹੁਣ।
चला जल्दी चला टिकट लेके, पचास रुपए का टिकट।
ਮੇਰੇ ਕੋਲ
जो पहले जाएंगी थोड़ा भीड़ थोड़ा कबाड़ देखेंगे। जादू मैजिक वाला खेल सभी फैमिली का देखने वाला प्रोग्राम। जादू जादू काम सुना था देख लिया गया जल्दी किया। पहला खेल शुरू होने वाला है दो मिनट के बाद। चला जल्दी चला टिकट लेके चला नहीं वाला प्रोग्राम है, जल्दी चला टिकट लेके।
ਉੱਥੇ ਨਾ ਪਾਣੀ ਅਤੇ ਮਿੱਟੀ ਕਰਕੇ ਜਿਹੜਾ ਆ, ਜਿਹੜੇ ਮੈਟ ਆ ਨਾ, ਬਹੁਤ ਹੀ ਤਿਲਕਦੇ ਪਏ ਸੀ। ਮੇਰਾ ਤਿੰਨ ਚਾਰ ਵਾਰੀ ਪੈਰ ਜਿਹੜਾ ਉਹ ਤਿਲਕਿਆ। ਅਤੇ ਇਸ ਤੋਂ ਬਾਅਦ ਪਵਨ ਹੋਰੀ ਕਹਿੰਦੇ ਅਸੀਂ ਫਰੋਗ ਦੇ, ਮਤਲਬ ਕਿ ਫਰੋਗ ਵਾਲੇ ਪੰਘੂੜੇ ਦੇ ਉੱਤੇ ਝੂਟੇ ਲੈਣੇ ਆ। ਅਤੇ ਫਿਰ ਪਹਿਲਾਂ ਤਾਂ ਸੋਚਿਆ ਮੈਂ ਲੈ ਲੈਂਦੀ ਹਾਂ, ਪਰ ਮੈਂ ਕਦੀ ਵੀ ਪੰਘੂੜਿਆਂ ਦੇ ਉੱਤੇ ਝੂਟੇ ਨਹੀਂ ਲੈਂਦੀ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਗਰਦਨ ਦੀ ਪ੍ਰੋਬਲਮ ਆ, ਮੈਨੂੰ ਡਰ ਲੱਗਦਾ ਆ ਕਿ ਮੇਰੀ ਗਰਦਨ ਨੂੰ ਕੁਛ ਹੋ ਨਾ ਜਾਵੇ। ਸੋ ਪਰ ਬਾਅਦ ਵਿੱਚ ਮੈਂ ਜਿਹੜਾ ਆ ਉਹ ਰਿਸ ਰਿਸਕ ਲੈ ਹੀ ਲਿਆ ਅਤੇ ਮੈਂ ਵੀ ਜਿਹੜਾ ਆ ਉਹ ਝੂਟੇ ਲੈਣ ਵਾਸਤੇ ਜਿਹੜਾ ਆ ਉਹ ਪੰਘੂੜੇ 'ਤੇ ਬੈਠ ਗਈ। ਬਹੁਤ ਹੀ ਮਜ਼ਾ ਆਇਆ, ਬਹੁਤ ਹੀ, ਮਤਲਬ ਕਿ ਕਾਫੀ ਸਾਲਾਂ ਬਾਅਦ ਮੈਂ ਕਿਤੇ ਬਚਪਨ ਵਿੱਚ ਮੈਂ ਇੱਕ ਵਾਰੀ ਪੰਘੂੜੇ 'ਤੇ ਬੈਠੀ ਸੀਗੀ, ਉਸ ਤੋਂ ਬਾਅਦ ਮੈਂ ਕਦੀ ਪੰਘੂੜੇ 'ਤੇ ਨਹੀਂ ਬੈਠੀ। ਮੈਨੂੰ ਪੰਘੂੜੇ ਤੋਂ ਜਿਹੜਾ ਬਹੁਤ ਡਰ ਲੱਗਦਾ ਆ, ਬਟ ਅੱਜ ਮੈਂ ਫੁੱਲ ਇੰਜੋਏ ਕੀਤਾ ਬੱਚਿਆਂ ਦੇ ਨਾਲ। ਸੋ ਇਸ ਤੋਂ ਬਾਅਦ ਆ ਗਏ ਅਸੀਂ ਸ਼ੋਪਿੰਗ ਏਰੀਏ ਵਿੱਚ, ਅਤੇ ਸ਼ੋਪਿੰਗ ਏਰੀਏ ਦੇ ਵਿੱਚ ਅਸੀਂ ਬਹੁਤ ਕੁਝ ਐਕਸਪਲੋਰ ਕੀਤਾ, ਬਟ ਮੈਨੂੰ ਕੁਝ ਵੀ ਡਿਫਰੈਂਟ ਨਜ਼ਰ ਨਹੀਂ ਆਇਆ। ਥੋੜ੍ਹੀ ਬਹੁਤੀ ਅਸੀਂ ਸ਼ੋਪਿੰਗ ਕੀਤੀ, ਜਿਹੜਾ ਕਿ ਜੋ ਕਿ ਮੈਂ ਤੁਹਾਨੂੰ ਨੈਕਸਟ ਵਲੋਗ ਵਿੱਚ ਦਿਖਾਊਂਗੀ। ਬਟ ਜੇ ਆਪਾਂ ਕਹੀਏ ਨਾ ਕਿ ਇੱਦਾਂ ਹੁੰਦਾ ਨਾ ਕਿ ਜਦੋਂ ਕੋਈ ਆਪਾਂ ਇੱਦਾਂ ਦੀ ਜਗ੍ਹਾ 'ਤੇ ਜਾਂਦੇ ਹਾਂ ਤਾਂ ਉੱਥੇ ਅਸੀਂ ਉਸ ਜਗ੍ਹਾ 'ਤੇ ਜਾ ਕੇ ਐਕਸਪਲੋਰ ਕਰਦੇ ਹਾਂ ਕਿ ਸਾਨੂੰ ਕੁਛ ਡਿਫਰੈਂਟ ਵੇਖਣ ਨੂੰ ਮਿਲੇ, ਕੋਈ ਸਾਨੂੰ ਡਿਫਰੈਂਟ ਚੀਜ਼ ਮਿਲ ਜਾਵੇ, ਬਟ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਜੋ ਕੁਛ ਅਸੀਂ ਬਾਹਰੋਂ ਲੋਕਲ ਮਾਰਕੀਟ ਤੋਂ ਖਰੀਦ ਸਕਦੇ ਹਾਂ ਨਾ, ਉਹੀ ਅੰਦਰ ਸੀਗਾ ਅਤੇ ਔਰ ਪ੍ਰਾਈਜ਼ ਵੀ ਜਿਹੜੇ ਸੀਗੇ ਸੇਮ ਸੀਗੇ, ਕੋਈ ਹਾਈ ਪ੍ਰਾਈਜ਼ ਨਹੀਂ ਸੀਗਾ, ਸਾਰਾ ਕੁਛ ਠੀਕ ਸੀਗਾ। ਹਰੇਕ ਚੀਜ਼ ਸੀਗੀ, kitchen tool, hair accessory, makeup, gloss, ਮਤਲਬ ਕਿ kitchen cleaner, floor cleaner, mat, ਫਿਰ ਫੋਨ ਐਕਸੈਸਰੀ, ਐਕਸੈਕਟਰਾ ਐਕਸੈਕਟਰਾ, ਬਹੁਤ ਕੁਝ ਸੀਗਾ। ਸੋ ਵਧੀਆ ਲੱਗਾ, ਫੁੱਲ ਇੰਜੋਏ ਕੀਤਾ।
ਸੌ ਰੁਪਏ ਟੋਕਰਾ, ਸੌ ਰੁਪਏ ਡਰਾਈ ਫਰੂਟ ਕੈਂਡੀਆਂ, ਸੌ ਰੁਪਏ, ਸੌ
ਹਾਂ, ਬਸ ਠੀਕ ਠੀਕ। ਸੇਬ ਸੂਬ ਵੀ ਕੱਟਦੇ ਨੇ।
ਫਿਰ ਅਸੀਂ ਆ ਗਏ ਘਰ ਅਤੇ ਡਿਨਰ ਅਸੀਂ ਜਿਹੜਾ ਉਹ ਬਾਹਰੋਂ ਹੀ ਕਰ ਆਏ ਸੀਗੇ, ਅਤੇ ਜੋ ਜੋ ਬੱਚਿਆਂ ਨੂੰ ਪਸੰਦ ਸੀ ਉਹਨਾਂ ਨੇ ਖਾ ਲਿਆ। ਅਤੇ ਫਿਰ ਥੋੜ੍ਹੀ ਦੇਰ ਬੱਚਿਆਂ ਨਾਲ ਖੇਡਣ ਤੋਂ ਬਾਅਦ ਫਿਰ ਅਸੀਂ ਗਏ ਸੋ। ਅਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.